ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਸੀਂ ਸੁਣਾਓ ਜੀ?
ਹੋਰ ਸੁਣਾਓ ਜੀ।
ਬਸ ਵਧੀਆ ਵੀਰ ਜੀ।
ਕਿਵੇਂ ਦਾ ਫਿਰ?
ਬਸ ਵਧੀਆ, ਮੈਂ ਨਾ 10 ਮਿੰਟ ਲੱਗੇ ਮਾਲ ਵੇਖਣ ਲੱਗਾ ਤੇ।
ਲੱਗੇ ਆ। ਚਲ, ਮਾਲ ਤੁਹਾਡਾ ਸਹੀ ਸੀ ਤੇ ਰੇਟ ਵੀ ਜਾਇਜ਼ ਹੈ ਨਾ?
ਹਾਂ, ਸਹੀ ਜੀ। ਵੀਰ ਜੀ, ਰੇਟ ਜਾਇਜ਼ ਹੀ ਪਾਵਾਂਗੇ, ਜਿੰਨਾ ਚਿਰ ਪਾਵਾਂਗੇ।
ਬਸ ਚਲੋ।
ਫਿਰ ਵਹਿੜਾਂ ਵੀ ਚੰਗੀਆਂ ਚੰਗੀਆਂ ਪਾਵਾਂਗੇ।
ਦੇਖੋ ਬਾਈ ਜੀ, ਰੇਟ ਜਾਣਾ ਪਛਾਣ ਆ ਕਿ ਨਹੀਂ?
ਹਾਂਜੀ, ਬਸ ਜੀ,
ਹਾਂ, ਜੇ ਜਾਇਜ਼ ਕਰੋਗੇ ਠੀਕ, ਅਸੀਂ ਤੁਰੇ ਆਵਾਂਗੇ।
ਬਸ ਬਸ
ਬਸ ਜੀ ਬਸ ਜੀ।
ਤੇ ਜੇ ਤੁਸੀਂ ਉਹਨਾਂ ਕਰੋਗੇ ਫਿਰ ਤੁਹਾਨੂੰ ਪਤਾ
ਬਸ ਜੀ।
ਇਹ ਸਾਡਾ ਵੀ ਕੰਮ ਚੱਲੀ ਜਾਊਗਾ
ਹਾਂਜੀ ਹਾਂਜੀ,
ਸਾਡਾ ਵੀ ਰੋਕਾ ਹੋ ਜਾਂਦਾ ਨਾ।
ਜੀ।
ਸਾਡਾ ਵੀ ਚੱਲਿਓ 2-3 ਹਜ਼ਾਰ ਰੁਪਏ ਕਮਾਈ ਥੋੜੀ ਨਹੀਂ ਹੁੰਦੀ।
ਬਹੁਤ ਬਹੁਤ ਹੁੰਦੀ, ਬਹੁਤ ਹੁੰਦੀ ਹੈ।
ਹਾਂਜੀ, ਅੱਜ ਆਪਣੇ ਤੋਂ ਤਿੰਨ ਆ।
ਚਲੋ, ਅੱਜ ਕਿੰਨੀ ਹੈ ਜੀ ਫਿਰ? ਚਲੋ ਆ ਜਾਓ ਇੱਧਰ। ਗੱਭਣ ਹੈ ਜੀ?
ਨਹੀਂ, ਇਹ ਸੂਈ ਹੈ ਜੀ, ਮੰਨ ਲਓ ਉਹ ਬੱਚਾ ਦਾ, ਅੱਜ 5-6 ਦਿਨ ਹੋ ਗਏ ਸੂਈ ਨੂੰ।
ਵੱਛੀ ਹੈ ਨਾ?
ਨਹੀਂ, ਮਗਰ ਬੱਚਾ ਏ।
ਅੱਛਾ ਜੀ, ਦੂਜਾ ਸੂਆ, ਠੀਕ ਆ,
ਹਾਂ, ਦੂਜਾ ਸੂਆ ਸੂਈ ਜੇ। ਹਾਂਜੀ, ਇਸ ਟਾਈਮ ਇਹ ਤੋਂ ਦੁੱਧ ਹੋਊਗਾ 13 ਕਿਲੋ ਪੱਕਾ ਲੀਟਰ ਵਾਲਾ ਜੀ।
ਪੱਕਾ।
ਹਾਂਜੀ, ਪੱਕਾ ਲੀਟਰ ਵਾਲਾ।
ਠੀਕ ਹੈ ਜੀ,
ਹਾਂਜੀ, ਸੂਈ ਨੂੰ 5 ਦਿਨ ਹੋ ਗਏ ਆ।
ਖੋਲੋ ਜੀ ਫਿਰ।
ਖੋਲੀ ਚੈੱਕ।
ਲਓ ਜੀ, ਦੇਖੋ ਕਰਾਂ ਦੇ ਚੁਆਈ ਜੀ ਬਿਲਕੁਲ ਵਧੀਆ ਜੀ।
ਹਾਂ, ਮੈਂ ਨਾ ਵੀਰ ਜੀ ਇੱਕ ਨੰਬਰ ਆ।
ਇੱਕ ਨੰਬਰ ਜੀ।
ਬਸ ਠੀਕ ਆ। ਆ ਦੇ, ਆ ਜਾਓ ਆ ਜਾਓ ਆ ਜਾਓ। ਚਲੋ ਹੈਂ, ਠੀਕ ਆ। ਹਾਂਜੀ,
ਮੁੱਲ ਵੀਰ ਜੀ ਵੱਛੀ ਦੀ ਵੇਖਦੀ 55,000 ਦੀ ਵੀ, ਪਰ 52,000 ਦੀ ਦੇ ਦਾਂਗੇ।
52,000 ਦੇ।
ਹਾਂਜੀ, 2000 ਛੱਡ ਦਾਂਗੇ, ਪੂਰੇ 50 ਦੀ ਦੇ
ਹੋਰ ਕਰ ਦੋ ਮਾਨ,
ਪੂਰੇ 50 ਦੀ ਦੇ ਦਾਂਗੇ।
ਦਾਂਗੇ।
ਦੋ ਹੀ ਹੋਰ
ਚੱਲ ਦੇ ਦਾਂਗੇ ਵੀਰ
ਦੇ ਦਾਂਗੇ ਬਾਈ ਜੀ,
ਜਾਣ ਦੋ।
ਠੀਕ।
ਦੇ ਦਾਂਗੇ।
ਚਲੋ,
ਇਹ ਵੀਰ ਜੀ ਪਹਿਲਣ ਵੱਛੀ ਜੇ, ਮੂੰਹੋਂ ਛਿੱਗੀ ਆ ਤੇ ਆ ਨਾ ਪੂਛ ਇਹਦੀ ਕੱਟੀ ਆ, ਆਪਾਂ ਦੱਸ ਦੇਣਾ ਮੇਰੇ ਮੁੜ ਕੇ ਪਤਾ ਲੱਗਦਾ।
ਅੱਛਾ, ਨਹੀਂ
ਬਾਕੀ ਥਣ ਭਾਂਡਾ ਵੇਖੋ, ਬਹੁਤ ਸਾਫ ਸੁਥਰੀ ਆ।
ਬਹੁਤ ਚਵਾਈ ਚੂਈ ਇੱਕ ਨੰਬਰ
ਨਹੀਂ, ਠੀਕ
ਤੇ 5
ਜੀ ਬਹੁਤ।
ਹੈ, ਠੀਕ ਹੈ।
ਦਿਨ ਹੋ ਗਏ ਇਹਨੂੰ ਵੀ ਸੂਈ ਨੂੰ। ਇਹ ਤੋਂ ਇਸ ਟਾਈਮ ਮੰਨ ਲਓ 14 ਹੀ ਹੋਊਗਾ, 13 ਲੀਟਰ ਦੀ ਫੁੱਲ ਗਰੰਟੀ ਹੋਊਗੀ ਆਪਣੀ ਇਹ ਬੱਚਾ ਦਾ।
ਅੱਛਾ ਜੀ, ਆਹ ਬੱਚਾ ਤੋਰੋ ਇਹ ਵੀ। ਲਓ ਜੀ, ਇਹ ਵੀ ਦੇਖੋ, ਰੇਟ ਵੇਖੋ ਵੀਰਾਂ ਨਾਲ ਬਿਲਕੁਲ ਜਾਇਜ਼ ਹੈ ਜੀ। ਚਲੋ ਜਾਇਜ਼ ਨਾਲ ਕੰਮ ਚੱਲੀ ਜਾਂਦਾ, ਠੀਕ ਹੈ ਨੀ। ਆਹ ਦੇਖੋ ਲੰਡੀ ਵੈੜ। ਆ ਜਾਓ ਜੀ, ਆ ਜਾਓ। ਐ ਥਾਂ ਨੂੰ ਹੋਰ ਵਧੀਆ ਬਣਾ ਲੈਂਦੀ ਆ।
ਮੈਂ ਨਾ ਵੀਰ ਜੀ ਥਣ ਉਹਨਾਂ ਦਾ ਗੱਲਾਂ ਹੀ ਛੱਡ ਦੋ
ਮੈਂ ਨਾ ਵੀਰੇ ਇੱਕ ਨੰਬਰ ਚਵਾਈ ਵੀਰ ਜੀ।
ਬਸ ਠੀਕ ਆ।
ਚੋਣ ਚ ਤੇ।
ਹਾਂਜੀ ਹਾਂਜੀ,
ਇਹਦਾ ਮੁੱਲ ਵੀਰ ਜੀ 50 ਕਰੀਏ, 48 ਕਰੀਏ, 45,000 ਦੀ ਦੇ ਦਾਂਗੇ।
45,000 ਦੀ।
ਹਾਂਜੀ, ਛੱਡ ਦਾਂਗੇ ਤੇ ਮਾਨਤਾਨ ਕਰ ਦਾਂਗੇ ਫੁੱਲ ਹੀ।
ਚਲੋ ਠੀਕ ਆ, ਬਸ ਠੀਕ ਆ, ਠੀਕ ਆ।
ਇਹ ਵੀਰ ਜੀ ਦੋਂਦੀ ਵੱਛੀ ਜੇ, ਮੂੰਹ ਪਿਓਰ ਦੋ ਦੰਦ ਆ,
ਪਿਓਰ ਦੋ ਦੰਦ ਬੱਚੀ,
ਦੋ ਦੰਦ।
ਪਿਓਰ ਦੋ ਦੰਦ, ਮੰਨ ਲਓ ਅੱਖ ਦੀ ਗੱਲ।
ਇਹ ਗੱਭਣਾ?
ਇਹ ਗੱਭਣ ਹੈ ਜੀ।
ਇਹ ਗੱਭਣ ਹੈ ਵੀਰ ਜੀ ਤੇ ਠੰਡੀ ਠੁੰਡੀ ਬਹੁਤ ਜ਼ਿਆਦੀ।
ਅੱਛਾ, ਹਾਂ ਠੀਕ ਆ ਬਾਈ ਜੀ, ਖੋਲੋ ਵੀ।
ਦੇਖੋ ਪੋਲੀ ਵੇਖੋ ਕਿੰਨੀ ਬਣੂ ਬੜੀ ਵੱਛੀ।
ਲੋ ਜੀ, ਦੋ ਦੰਦ ਵੈੜ। ਆ ਦੇਖੋ, ਸੋਹਣੀ ਵੈੜ, ਪਰ ਥੋੜੇ ਥੋੜੇ ਸਿੰਗ ਨਿਕਲੇ ਹਨਾ।
ਹਾਂਜੀ,
ਬਸ ਠੀਕ ਹੈ ਜੀ। ਆ ਜਾਓ ਆ ਜਾਓ ਜੀ, ਆ ਜਾਓ, ਲਿਆਓ।
ਹਾਂਜੀ ਭਾਜੀ।
ਇਹਦਾ ਮੁੱਲ ਵੀਰ ਜੀ 55,000 ਦੀ ਦੇ ਦਾਂਗੇ।
55,000?
ਹਾਂਜੀ, 2000 ਛੱਡ ਦਾਂਗੇ।
ਚਲੋ ਠੀਕ ਆ, ਬਸ ਇੰਨੀ ਵੈੜਾ ਕਰਦਾ ਜੀ।
53,000 ਦੀ ਦੇ ਦਾਂਗੇ। ਬਾਕੀ ਮਾਨਦਾਨ ਕਰ ਦਾਂਗੇ। ਬੋਲੀ।
ਲੋ ਜੀ, ਆਹ ਦੇਖੋ, ਆ ਬੱਚੇ ਆ, ਪਰ ਇੱਥੇ ਆ ਕੇ ਚੁਆਈ ਕਰਕੇ ਚੈੱਕ ਕਰਕੇ।
ਆਹ ਬੱਚੇ ਜੀ। ਹਾਂਜੀ, ਤੇ ਨੰਬਰ ਨੰਬਰ 9779914251, 87270 ਤੇ 67190।
ਚਲੋ ਨੰਬਰ ਬੋਲੋ। ਸਤਿ ਸ਼੍ਰੀ ਅਕਾਲ।
ਹਾਂਜੀ।